ਬਹੁਤ ਜ਼ਿਆਦਾ ਖੁਸ਼ੀ ਸਾਡੇ ਰਿਸ਼ਤੇਦਾਰਾਂ 'ਚ, ਸਾਡੇ ਸਾਰਿਆਂ ਦੇ ਵਿੱਚ ਐਦਾਂ ਹੋਇਆ ਵੀ ਹਾਂ, ਕੁੜੀ ਨੂੰ ਸਰਕਾਰੀ ਨੌਕਰੀ ਮਿਲ ਗਈ। ਪਰ ਸਰਕਾਰੀ ਨੌਕਰੀ ਦੇ ਪਿੱਛੇ ਹੈ ਕੀ ਚੀਜ਼, ਉਹ ਸਾਨੂੰ ਪਤਾ, ਸਾਡੀ ਫੈਮਿਲੀ ਨੂੰ ਪਤਾ। ਸਾਰਿਆਂ ਨੂੰ ਛੁੱਟੀ ਦਾ ਚਾਅ ਹੁੰਦਾ, ਰੈਗੂਲਰ ਨੂੰ, ਚਾਹੇ ਕੋਈ ਕੱਚਾ ਮੁਲਾਜ਼ਮ ਵੀ ਆ। ਸਾਨੂੰ ਇਹ ਚੀਜ਼ ਹੁੰਦੀ ਹੈ ਸਾਡੀ ਛੁੱਟੀ ਦੇ ਪੈਸੇ ਕੱਟੇ ਜਾਣਗੇ। ਸਾਡੇ ਸੰਡੇ ਦੇ ਪੈਸੇ ਨਹੀਂ ਆਉਂਦੇ, ਕੋਈ ਮੈਡੀਕਲ ਲੀਵ ਨਹੀਂ ਹੈਗੀ। ਜੇ ਤਿੰਨ ਦਿਨ ਹੋ ਜਾਂਦੇ ਆ ਸਾਨੂੰ ਤੇ ਦੇਖੋ ਸਾਨੂੰ ਕਹਿ ਦਿੰਦੇ ਆ ਵੀ ਤੁਸੀਂ ਘਰਾਂ ਨੂੰ ਜਾਓ, ਟਰਮੀਨੇਟ ਲੈਟਰ ਮਿਲ ਜਾਂਦੇ ਆ।
ਇਹਨਾਂ ਨੇ ਸਾਡੇ ਤੋਂ ਵੋਟਾਂ ਦਾ ਇਸ ਆਧਾਰ ਤੇ ਮੰਗ ਲਈਆਂ ਕਿ ਅਸੀਂ ਆਮ ਆਦਮੀ ਕਲੀਨਿਕ ਬਹੁਤ ਹੀ ਡ੍ਰੀਮ ਪ੍ਰੋਜੈਕਟ ਲੈ ਕੇ ਆ ਰਹੇ ਹਾਂ। ਕੋਈ ਵੀ ਦੀਵਾਲੀ ਦੀਆਂ ਛੁੱਟੀਆਂ ਆ ਗਈਆਂ ਹੋਰ, ਉਹਨਾਂ ਦੇ ਸਾਨੂੰ ਪੈਸੇ ਨਹੀਂ ਮਿਲਦੇ, ਨਾ ਸਾਨੂੰ ਟੀਏ ਆ, ਨਾ ਡੀਏ ਆ, ਨਾ ਸਾਡੀ ਮੈਡੀਕਲ ਲੀਵ ਆ, ਨਾ ਕੋਈ ਸਿਕ ਲੀਵ ਆ, ਕੋਈ ਕਿਸੇ ਵੀ ਤਰ੍ਹਾਂ ਦੀ ਸਾਨੂੰ ਜਿਹੜਾ ਰੈਗੂਲਰ ਮਤਲਬ ਫਾਰਮਾਸਿਸਟ ਨੂੰ ਜਾਂ ਸੀਏ ਨੂੰ ਜਾਂ ਐਮਓ ਨੂੰ ਉਹ ਮਿਲਦਾ ਸੀ ਫਾਇਦਾ, ਉਹ ਚੀਜ਼ ਦਾ ਸਾਨੂੰ ਕੋਈ ਫਾਇਦਾ ਨਹੀਂ, ਨਾ ਸਾਡੀ ਪੈਨਸ਼ਨ ਆ, ਨਾ ਸਾਡੀ ਰਿਟਾਇਰਮੈਂਟ ਤੇ ਕੋਈ ਪੈਸਾ।
ਸਾਨੂੰ ਕਹਿ ਦਿੰਦੇ ਹੈਗੇ ਕਿ ਤੁਸੀਂ ਹੋਰ interview ਦੇ ਲਓ। ਠੀਕ ਹੈ, ਅਸੀਂ ਹੋਰ interview ਦੇਣ ਤੇ ਤੇ ਫਿਰ ਸਾਡਾ ਪਹਿਲਾਂ ਕੀ ਪ੍ਰੋਸੈਸ ਸੀ? ਸਾਨੂੰ ਨਵੇਂ ਸਿਰੇ ਤੋਂ ਕਹਿ ਦਿੰਦੇ ਆ, ਨਵੇਂ ਸਿਰੇ ਤੋਂ interview ਦਿਓ।
ਮਤਲਬ ਇਹ ਜਿਹੜੇ ਤੁਸੀਂ ਲਾਏ ਸਮਾਂ ਲਾਇਆ, ਉਹ ਖੂਹ ਖਾਤੇ ਆ ਫਿਰ ਇਹਦਾ ਮਤਲਬ।
ਹਾਂਜੀ ਸਰ, ਸਾਡਾ ਖੂਹ ਖਾਤੇ।
ਸਾਨੂੰ ਕਿਹਾ ਗਿਆ ਸੀ ਵੀ ਤੁਹਾਨੂੰ ਅਸੀਂ ਹੌਲੀ ਹੌਲੀ ਇੱਕ ਸਿਸਟਮ 'ਚ ਲਿਆਂਦਾ, ਹੁਣ ਤੁਹਾਨੂੰ ਰੈਗੂਲਰ ਵੀ ਕਰਾਂਗੇ। ਇਹ ਇਹਨਾਂ ਦੇ ਉਦੋਂ ਬਿਆਨ ਸੀਗੇ, ਬਟ ਹੁਣ ਇਹ ਆਪਦੇ ਬਿਆਨਾਂ ਤੋਂ ਮੁੱਕਰ ਰਹੇ ਨੇ।
ਸਾਨੂੰ ਵੀ ਲੋਕ ਪੁੱਛਦੇ ਨੇ ਵੀ ਤੁਹਾਨੂੰ ਸਰਕਾਰ ਕੀ ਦੇ ਰਹੀ ਆ। ਅਸੀਂ ਵੀ ਲੋਕਾਂ ਨੂੰ ਸਭ ਕੁਝ ਸੱਚ ਹੀ ਦੱਸ ਰਹੇ ਆ। ਅਸੀਂ ਕਦੇ ਝੂਠ ਨਹੀਂ ਬੋਲਿਆ ਹੈਗਾ ਗਾ। ਅਸੀਂ ਦੱਸਦੇ ਹਾਂ ਵੀ ਅਸੀਂ ਗਿਆਰਾਂ ਰੁਪਏ ਤੇ ਇੱਥੇ। ਉਹ ਬਹੁਤ ਜ਼ਿਆਦਾ ਸਰਕਾਰ ਨੂੰ ਲਾਹਨਤ ਦੇ ਕੇ ਜਾਂਦੇ ਨੇ ਵੀ ਸਰਕਾਰ ਤਾਂ ਇੰਨਾ ਕੁਝ ਕਹਿ ਰਹੀ ਆ। ਅਸੀਂ ਕਿਹਾ ਜੀ ਉਹ ਕਹਿਣ ਦੀ ਆ, ਪਰ ਕਰਦੇ ਕੁਝ ਨਹੀਂ ਹੈਗੇ ਗੇ।
ਕਰਦੇ ਆ ਜੀ ਜਿਹੜਾ ਕੁਝ ਕਹਿੰਦੀ ਆ ਸਰਕਾਰ।
ਨਹੀਂ ਨਹੀਂ ਜੀ, ਸਾਨੂੰ ਤਾਂ ਕੱਚੇ ਮੁਲਾਜ਼ਮ ਵੀ ਨਹੀਂ ਰੱਖਿਆ ਹੈਗਾ, ਦਿਹਾੜੀ ਤੇ ਰੱਖਿਆ ਹੈਗਾ।
ਭਗਵੰਤ ਸਿੰਘ ਮਾਨ ਨੇ ਆਮ ਆਦਮੀ ਕਲੀਨਿਕ ਨੂੰ ਲੈ ਕੇ ਜਾਂ ਮੁੱਖ- ਆਮ ਆਦਮੀ ਪਾਰਟੀ ਨੇ ਆਮ ਆਦਮੀ ਕਲੀਨਿਕ ਨੂੰ ਲੈ ਕੇ ਬਹੁਤ ਰੌਲਾ ਪਾਇਆ ਕਿ ਅਸੀਂ ਪੰਜਾਬ ਦੀ ਸਿਹਤ ਦੇ ਉੱਪਰ ਜੋ ਕੰਮ ਕਰ ਰਹੇ ਉਹ ਪਿਛਲੀਆਂ ਸਰਕਾਰਾਂ ਨੇ ਨਹੀਂ ਕੀਤਾ। ਪਰ ਇੱਥੇ ਤਸਵੀਰਾਂ ਤੁਹਾਨੂੰ ਦਿਖਾ ਦੇਵਾਂ ਕਿ ਆਮ ਆਦਮੀ ਕਲੀਨਿਕ ਸਾਂਝਾ ਫਰੰਟ ਮੋਰਚਾ ਪੰਜਾਬ ਦੇ ਵੱਲੋਂ ਵੀ ਅੱਜ ਪ੍ਰਦਰਸ਼ਨ ਲੁਧਿਆਣਾ ਵੈਸਟ ਦੇ ਵਿੱਚ ਕੀਤਾ ਜਾ ਰਿਹਾ। ਗੱਲਬਾਤ ਕਰਾਂਗੇ। ਆਮ ਆਦਮੀ ਕਲੀਨਿਕ ਦੇ ਨਾਂ ਤੇ ਤਾਂ ਆਮ ਆਦਮੀ ਨੇ ਬੜਾ ਰੌਲਾ ਪਾਇਆ ਸੀ, ਆਮ ਆਦਮੀ ਕਲੀਨਿਕ ਦੇ ਨਾਂ ਤੋਂ ਉਹਨਾਂ ਨੇ ਵੋਟਾਂ ਲਈਆਂ ਸੀ, ਹੁਣ ਫਿਰ ਆਮ ਆਦਮੀ ਕਲੀਨਿਕ ਵਾਲਿਆਂ ਨੂੰ ਵੀ ਮੋਰਚੇ ਲਾਉਣੇ, ਧਰਨੇ ਲਾਉਣੇ ਪੈ ਰਹੇ ਨੇ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਥ ਦੇਣ ਲਈ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਇੱਥੇ ਸਾਨੂੰ ਆਉਣਾ ਇਸ ਲਈ ਪਿਆ ਕਿ ਇਹਨਾਂ ਨੇ ਸਾਡੇ ਤੋਂ ਵੋਟਾਂ ਦਾ ਇਸ ਆਧਾਰ ਤੇ ਮੰਗ ਲਈਆਂ ਕਿ ਅਸੀਂ ਆਮ ਆਦਮੀ ਕਲੀਨਿਕ ਬਹੁਤ ਹੀ ਡ੍ਰੀਮ ਪ੍ਰੋਜੈਕਟ ਲੈ ਕੇ ਆ ਰਹੇ ਹਾਂ ਲੋਕਾਂ ਲਈ। ਲੋਕਾਂ ਨੂੰ ਤਾਂ ਇਹਨਾਂ ਨੇ ਸੁਵਿਧਾ ਪ੍ਰੋਵਾਈਡ ਕਰਾਤੀਆਂ, ਪਰ ਜਿਹੜੇ ਉੱਥੋਂ ਦੇ ਵਰਕਰ ਆ ਉਹਨਾਂ ਦੀ ਕੋਈ ਖਬਰਸਾਰ ਨਹੀਂ ਲਈ। ਜਿਵੇਂ ਕਿ ਸਾਡੀ ਅਗਰ ਤੁਹਾਨੂੰ ਪਤਾ ਹੋਵੇ ਤਾਂ ਇਹ ਪਰ ਪੇਸ਼ੈਂਟ ਬਾਰਾਂ ਰੁਪਏ ਫਾਰਮਾਸਿਸਟ ਨੂੰ ਮਿਲਦਾ ਤੇ ਗਿਆਰਾਂ ਰੁਪਏ ਸੀਏ ਸਟਾਫ ਨੂੰ ਮਿਲਦਾ, ਜੋ ਕਿ ਉੱਥੇ ਮਤਲਬ ਉਹਨਾਂ ਦੀ ਡਾਟਾ ਐਂਟਰੀ ਤੇ ਲੈਬ ਦੀਆਂ ਮਤਲਬ ਵਿਡਰੋਲ ਕਰਦਾ, ਤੇ ਡਾਕਟਰ ਨੂੰ ਪੰਜਾਹ ਰੁਪਏ ਪਰ ਪੇਸ਼ੈਂਟ ਮਿਲਦਾ। ਜਿਸ ਹਿਸਾਬ ਨਾਲ ਮੰਨ ਲਓ ਕੋਈ ਵੀ ਅਗਰ ਗਜ਼ਟਡ ਛੁੱਟੀ ਆ ਗਈ ਜਾਂ ਕੋਈ ਵੀ ਦੀਵਾਲੀ ਦੀਆਂ ਛੁੱਟੀਆਂ ਆ ਗਈਆਂ ਹੋਰ, ਉਹਨਾਂ ਦੇ ਸਾਨੂੰ ਪੈਸੇ ਨਹੀਂ ਮਿਲਦੇ, ਨਾ ਸਾਨੂੰ ਟੀਏ ਆ, ਨਾ ਡੀਏ ਆ, ਨਾ ਸਾਡੀ ਮੈਡੀਕਲ ਲੀਵ ਆ, ਨਾ ਕੋਈ ਸਿਕ ਲੀਵ ਆ, ਕੋਈ ਕਿਸੇ ਵੀ ਤਰ੍ਹਾਂ ਦੀ ਸਾਨੂੰ ਜਿਹੜਾ ਰੈਗੂਲਰ ਮਤਲਬ ਫਾਰਮਾਸਿਸਟ ਨੂੰ ਜਾਂ ਸੀਏ ਨੂੰ ਜਾਂ ਐਮਓ ਨੂੰ ਉਹ ਮਿਲਦਾ ਸੀ ਫਾਇਦਾ, ਉਹ ਚੀਜ਼ ਦਾ ਸਾਨੂੰ ਕੋਈ ਫਾਇਦਾ ਨਹੀਂ, ਨਾ ਸਾਡੀ ਪੈਨਸ਼ਨ ਆ, ਨਾ ਸਾਡੀ ਰਿਟਾਇਰਮੈਂਟ ਤੇ ਕੋਈ ਪੈਸਾ ਗਾ।
ਤੇ ਪਰ ਇਹ ਗੱਲਾਂ ਲੈ ਕੇ ਤੁਸੀਂ ਭਗਵੰਤ ਸਿੰਘ ਮਾਨ ਹੋਰਾਂ ਕੋਲ ਨਹੀਂ ਗਏ, ਉਹਨਾਂ ਦੇ ਨਾਲ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ, ਮੀਟਿੰਗ ਕਰਨ ਦੀ ਕਿ ਭਾਈ ਆਹ ਚੀਜ਼ ਤੁਹਾਡੇ ਆਮ ਆਦਮੀ ਕਲੀਨਿਕ ਦੇ ਨਾਮ ਤੇ ਤੁਸੀਂ ਵੋਟਾਂ ਬਟੋਰੀਆਂ, ਤੁਸੀਂ ਲੋਕਾਂ 'ਚ ਵੀ ਵਾਹ ਵਾਹੀ ਖੱਟ ਰਹੇ ਹੋ, ਤਾਂ ਫਿਰ ਸਾਡਾ ਵੀ ਤਾਂ ਕੁਝ ਨਾ ਕੁਝ ਕਰੋ।
ਸਾਡੀ ਕਾਫੀ ਮੀਟਿੰਗਾਂ ਹੋਈਆਂ, ਮਾਨ ਸਾਹਿਬ ਨੂੰ ਵੀ ਮਿਲੇ। ਮਾਨ ਸਾਹਿਬ ਕਹਿੰਦੇ ਜੀ ਹੈਲਥ ਮਿਨਿਸਟਰ ਸਾਹਿਬ ਹੱਲ ਕਰਨਗੇ। ਅਸੀਂ ਹੈਲਥ ਮਿਨਿਸਟਰ ਜੀ ਨਾਲ ਤਿੰਨ ਮੀਟਿੰਗਾਂ ਕੀਤੀਆਂ, ਉਹ ਕਹਿੰਦੇ ਜੀ ਤੁਸੀਂ ਆਪਦੇ ਅਗਲੇ ਪੇਪਰਾਂ ਦੀ ਤਿਆਰੀ ਕਰੋ। ਹਾਂਜੀ, ਪਰ ਅਸੀਂ ਹੈਲਥ ਮਿਨਿਸਟਰ ਜੀ ਨੂੰ ਦੱਸਣਾ ਦੱਸਿਆ ਤੇ ਉੱਥੇ ਮੀਡੀਆ ਦੇ ਮਾਧਿਅਮ ਰਾਹੀਂ ਅਸੀਂ ਲੋਕਾਂ ਨੂੰ ਵੀ ਦੱਸਣਾ ਚਾਹੁੰਦੇ ਆ ਕਿ ਅਸੀਂ ਬਾਬਾ ਫਰੀਦ ਤੋਂ ਇਹਨਾਂ ਨੇ ਐਗਜ਼ਾਮ ਕੰਡਕਟ ਕਰਾਇਆ ਸੀ, ਬਕਾਇਦਾ ਅਸੀਂ ਉਹਦੇ ਫੀਸ ਭਰੀ ਆ। ਇਹ ਬਕਾਇਦਾ ਜਿੰਨੇ ਵਰਕਰ ਆ ਐਗਜ਼ਾਮ ਦੇ ਕੇ ਆਏ ਹੋਏ ਆ। ਕੋਈ ਸਿਵਲ ਸਰਜਨ ਜੇ ਨੇ ਜਾਂ ਕਿਸੇ ਹੋਰ ਡਿਪਾਰਟਮੈਂਟ ਨੇ ਸਾਨੂੰ ਹਾਇਰ ਨਹੀਂ ਕੀਤਾ। ਅਸੀਂ ਬਕਾਇਦਾ ਮੈਰਿਟ ਲਿਸਟ ਬਣਾ ਕੇ ਫਿਰ ਅਸੀਂ ਇੱਥੇ ਆਏ ਹਾਂ।
ਇਸ ਸਰਕਾਰ ਤੋਂ ਖੁਸ਼ ਹੋ?
ਅਸੀਂ ਇਸ ਸਰਕਾਰ ਦੀ ਪਾਲਿਸੀ ਤੋਂ ਬਿਲਕੁਲ ਖੁਸ਼ ਨਹੀਂ ਹੈਗੇ। ਹਾਂ, ਇਹਨਾਂ ਨੇ ਲੋਕਾਂ ਲਈ ਕੁਝ ਵਾਅਦੇ ਕੀਤੇ ਜਾਂ ਲੋਕਾਂ ਲਈ ਕੋਈ ਚੀਜ਼ਾਂ ਕੀਤੀਆਂ, ਉਹ ਆਪਾਂ ਇਹਨਾਂ ਦੇ ਦੇਣਯੋਗ ਆ, ਬਟ ਜਿਹੜੀਆਂ ਮੁਲਾਜ਼ਮਾਂ ਲਈ ਪਾਲਿਸੀਆਂ ਉਹ ਬਹੁਤ ਜ਼ੀਰੋ ਆ, ਜਾਂ ਗਰਾਊਂਡ ਲੈਵਲ ਤੇ ਉਹਨਾਂ ਨੂੰ ਕੋਈ ਸੱਚਾਈ ਨਹੀਂ ਪਤਾ। ਪਰ ਹਾਂ, ਇੱਕ ਇਹਨਾਂ ਨੇ ਇੱਕ ਹੋਰ ਵੀ ਟੰਟਾ ਅਪਣਾਇਆ ਹੋਇਆ ਵੀ ਆਰੋਗਿਆ ਆਯੁਸ਼ਮਾਨ ਕੇਂਦਰ ਬਣ ਗਏ ਹੈਗੇ ਸਭ ਤੋਂ ਜ਼ਿਆਦਾ ਜਿੰਨੇ ਵੀ ਆਮ ਆਦਮੀ ਕਲੀਨਿਕ ਸੀਗੇ। ਪਰ ਉਹਨਾਂ ਨੂੰ ਉਹਨਾਂ ਨੇ ਇਹ ਕਿਉਂ ਕੀਤਾ? ਸਿਰਫ ਸੈਂਟਰ ਤੋਂ ਫੰਡ ਲੈਣ ਲਈ, ਸੈਂਟਰ ਤੋਂ ਫੰਡ ਲੈਣ ਲਈ ਉਹਨਾਂ ਨੇ ਇਹ ਕੀਤਾ। ਪਰ ਇੱਕ ਹੋਰ ਇਹਨਾਂ ਨੇ ਹੁਣ ਨਵਾਂ ਟੰਟਾ ਅਪਣਾਇਆ, ਉਹਨਾਂ ਤੇ ਥਾਂ ਤੇ ਇਹਨਾਂ ਨੇ ਆਪਦੇ ਸਾਈਨ ਬੋਰਡ ਲਾਤੇ ਭਗਵੰਤ ਮਾਨ ਜੀ ਦੀ ਫੋਟੋ ਨਾਲ, ਬਟ ਗਰਾਊਂਡ ਰਿਐਲਿਟੀ ਤੇ ਕੁਝ ਵੀ ਰਿਵਿਊ ਨਹੀਂ ਲਿੱਤਾ ਜਾਂਦਾ ਆਪਣੇ ਮੁਲਾਜ਼ਮਾਂ ਤੋਂ। ਪਰ ਇਹ ਪੇਸ਼ੈਂਟਾਂ ਨੂੰ ਚੰਡੀਗੜ੍ਹ ਤੋਂ ਕਾਲ ਕਰਕੇ ਪੁੱਛਦੇ ਆ ਵੀ ਭਾਈ ਤੁਹਾਡੇ ਨਾਲ ਡਾਕਟਰ ਤੁਹਾਨੂੰ ਕਿੰਨੇ ਚਿਰ 'ਚ ਮਿਲੇ, ਪੰਜ ਮਿੰਟ 'ਚ ਮਿਲੇ। ਹੁਣ ਤੁਸੀਂ ਇਹ ਦੱਸੋ ਕਿ ਅਗਰ ਸੌ ਮਰੀਜ਼ ਆ ਸਾਡੇ ਕੋਲੇ ਤਾਂ ਕਮ ਸੇ ਕਮ ਉਹਨੂੰ ਪੰਦਰਾਂ ਵੀਹ ਮਿੰਟ ਤਾਂ ਲੱਗਣਗੇ ਹੀ। ਉਹ ਕਹਿੰਦੇ ਜੀ ਇੰਨੇ ਮਿੰਟ ਕਿਉਂ ਲੱਗ ਗਏ, ਤੁਹਾਡੇ ਸਟਾਫ ਦਾ ਵਿਵਹਾਰ ਕਿਹੋ ਜਿਹਾ ਸੀ, ਜਾਂ ਤੁਹਾਨੂੰ ਦਵਾਈ ਮਿਲੀ ਜਾਂ ਨਹੀਂ। ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਸਰਕਾਰ ਤੋਂ, ਅਗਰ ਸਰਕਾਰ ਕਹਿੰਦੀ ਆ ਕਿ ਤੁਸੀਂ ਸਿਰਫ ਪੇਸ਼ੈਂਟ ਸੈਟੀਸਫੈਕਸ਼ਨ ਲੈਣੀ ਆ, ਚਾਹੇ ਉਹਨੂੰ ਦੋ ਗੋਲੀਆਂ ਦੇ ਦਿਓ, ਸਰਕਾਰ ਦੇ ਅਫੀਸ਼ੀਅਲ ਐਂ ਕਹਿੰਦੇ ਆ ਤੁਹਾਡੇ ਕੋਲੇ ਅੱਸੀ ਦਵਾਈਆਂ ਹੋਣੀਆਂ ਜ਼ਰੂਰੀ ਆ, ਚਾਹੇ ਇੱਕ ਇੱਕ ਪੱਤਾ ਰੱਖੋ। ਪਿੱਛੋਂ ਸਾਨੂੰ ਸਪਲਾਈ ਕਿਉਂ ਨਹੀਂ ਮੁਹੱਈਆ ਕਰਾਈ ਜਾਂਦੀ? ਕਿਉਂ ਸਾਡੇ ਬਾਰਾਂ ਹਜ਼ਾਰ ਚੋਂ ਮਤਲਬ ਸਾਨੂੰ ਪੇ ਕਰਨਾ ਪੈਂਦਾ ਵੇਅਰ ਹਾਊਸ 'ਚ ਜਾ ਕੇ ਲੈ ਕੇ ਆਉਣ ਲਈ ਪੈਸੇ?
ਅੱਛਾ, ਆਮ ਆਦਮੀ ਕਲੀਨਿਕ ਤੇ ਦਵਾਈਆਂ ਪ੍ਰੋਵਾਈਡ ਪੂਰੀਆਂ ਨਹੀਂ ਕਰਵਾਈਆਂ ਜਾਂਦੀਆਂ?
ਉਹ ਸਪਲਾਈ ਖੁਦ ਪ੍ਰੋਵਾਈਡ ਨਹੀਂ ਕਰਾਉਂਦੇ, ਸਾਨੂੰ ਜਾਣਾ ਪੈਂਦਾ ਉੱਥੇ ਆਪਦੇ ਪੈਸੇ ਤੇ। ਮੰਨ ਲਓ ਅੱਸੀ ਦਵਾਈਆਂ ਚੋਂ ਪੰਜ ਦਵਾਈਆਂ ਅੱਜ ਘਟ ਗਈਆਂ, ਸਾਡਾ ਫੇਰ ਗੇੜਾ ਲੱਗੇਗਾ ਉੱਥੇ ਤੇ ਸਾਨੂੰ ਦਵਾਈ ਫੇਰ ਚੱਕ ਕੇ ਲਿਆਉਣੀ, ਚਾਹੇ ਮਹੀਨੇ 'ਚ ਸਾਡੇ ਚਾਰ ਗੇੜੇ ਲੱਗਣ।
ਖੁਸ਼ ਹੋ ਜੀ ਇਸ ਸਰਕਾਰ ਤੋਂ, ਖਾਸ ਕਰ ਜਿਹੜਾ ਖੁਸ਼ ਹੋ ਇਸ ਸਰਕਾਰ ਤੋਂ?
ਨਹੀਂ ਨਹੀਂ ਜੀ, ਅਸੀਂ ਬਿਲਕੁਲ ਵੀ ਖੁਸ਼ ਨਹੀਂ ਹੈਗੇ ਗੇ। ਅਸੀਂ ਤਾਂ ਧੱਕੇ ਖਾਈ ਜਾਂਦੇ ਆਂਗੇ, ਸਾਨੂੰ ਕੋਈ ਫਾਇਦਾ ਨਹੀਂ ਹੈਗਾ ਗਾ।
ਹਾਂ ਹਾਂ ਹਾਂ।
ਜੇ ਇਹ ਕਹਿਣ ਵੀ ਸਾਡੇ ਤੋਂ ਇਹ ਖੁਸ਼ ਨੇ, ਅਸੀਂ ਤਾਂ ਬਿਲਕੁਲ ਵੀ ਖੁਸ਼ ਨਹੀਂ ਹੈਗੇ ਗੇ।
ਪਰ ਆਮ ਆਦਮੀ ਕਲੀਨਿਕ ਦੇ ਨਾਂ ਤਾਂ ਵੋਟਾਂ ਬਹੁਤ ਬਟੋਰੀਆਂ, ਹੁਣ ਅੱਜ ਆਮ ਆਦਮੀ ਕਲੀਨਿਕ ਵੱਲ ਨੂੰ ਧਰਨਾ ਲਾਉਣਾ ਪੈ ਗਿਆ।
ਬਿਲਕੁਲ ਜੀ, ਜਦੋਂ ਅਸੀਂ ਅਸੀਂ ਨਹੀਂ ਖੁਸ਼ ਹੈਗੇ ਨਾ ਤੇ ਲੋਕ ਸਾਡੇ ਪਿੱਛੇ ਹੀ ਨੇ।
ਹਾਂ ਹਾਂ
ਸਾਨੂੰ ਵੀ ਲੋਕ ਪੁੱਛਦੇ ਨੇ ਵੀ ਤੁਹਾਨੂੰ ਸਰਕਾਰ ਕੀ ਦੇ ਰਹੀ ਆ।
ਹਾਂ
ਅਸੀਂ ਵੀ ਲੋਕਾਂ ਨੂੰ ਸਭ ਕੁਝ ਸੱਚ ਹੀ ਦੱਸ ਰਹੇ ਹਾਂ, ਅਸੀਂ ਕਦੇ ਝੂਠ ਨਹੀਂ ਬੋਲਿਆ ਹੈਗਾ ਗਾ।
ਹਾਂ ਹਾਂ
ਅਸੀਂ ਦੱਸਦੇ ਹਾਂ ਵੀ ਅਸੀਂ ਗਿਆਰਾਂ ਰੁਪਏ ਤੇ ਇੱਥੇ। ਉਹ ਬਹੁਤ ਜ਼ਿਆਦਾ ਸਰਕਾਰ ਨੂੰ ਲਾਹਨਤ ਦੇ ਕੇ ਜਾਂਦੇ ਨੇ ਵੀ ਸਰਕਾਰ ਤਾਂ ਇੰਨਾ ਕੁਝ ਕਹਿ ਰਹੀ ਆ।
ਹਾਂ।
ਅਸੀਂ ਕਿਹਾ ਜੀ ਉਹ ਕਹਿਣ ਤੀ ਆ, ਪਰ ਕਰਦੇ ਕੁਝ ਨਹੀਂ ਹੈਗੇ ਗੇ।
ਕਰਦੇ ਆ ਜਿਹੜਾ ਕੁਝ ਕਹਿੰਦੀ ਆ ਸਰਕਾਰ।
ਨਹੀਂ ਨਹੀਂ ਜੀ, ਸਾਨੂੰ ਤਾਂ ਕੱਚੇ ਮੁਲਾਜ਼ਮ ਵੀ ਨਹੀਂ ਰੱਖਿਆ ਹੈਗਾ, ਦਿਹਾੜੀ ਤੇ ਰੱਖਿਆ ਹੈਗਾ।
ਹਾਂ, ਅੱਛਾ,
ਪੱਕੇ ਮੁਲਾਜ਼ਮ ਤਾਂ ਕੀ ਰੱਖਣਾਗਾ।
ਹਾਂ
ਉਹ ਵੀ ਜਦੋਂ ਵੀ ਸਾਡੀ ਹੈਲਥ ਮਿਨਿਸਟਰ ਨਾਲ ਮੀਟਿੰਗ ਹੁੰਦੀ ਆ, ਉਹ ਬੋਲਦੇ ਨੇਗੇ ਅਗਲੇ ਐਗਜ਼ਾਮ ਦੀ ਤਿਆਰੀ ਕਰੋ, ਹੋਰ ਪੋਸਟਾਂ ਵੇਖੋ।
ਹਾਂ।
ਫਿਰ ਸਾਡੇ ਇਹਦੇ ਵਿੱਚ ਕਿਉਂ ਐਗਜ਼ਾਮ ਲਏ? ਇਹ ਪੋਸਟਾਂ ਕਿਉਂ ਕੱਢੀਆਂ ਗਈਆਂ? ਇਹ ਆਮ ਆਦਮੀ ਕਲੀਨਿਕ ਕਿਉਂ ਖੋਲ੍ਹੇ ਗਏ?
ਹੂੰ। ਤੇ ਆਮ ਆਦਮੀ ਕਲੀਨਿਕ ਫਿਰ ਕੱਲੀਆਂ ਵੋਟਾਂ ਲੈਣ ਲਈ ਖੋਲੇ ਗਏ ਸੀ?
ਇਹ ਸਾਡਾ ਸ਼ੋਸ਼ਣ ਕਰਨ ਲਈ ਖੋਲ੍ਹੇ ਗਏ।
ਹਾਂ
ਸਾਨੂੰ ਆਮ ਘਰਾਂ ਦੇ ਲੋਕਾਂ, ਆਮ ਘਰਾਂ ਦੇ ਹਾਂ ਅਸੀਂ, ਜਿਹੜੇ ਕਿ ਇੰਨੇ ਇੰਨੇ ਮਤਲਬ ਟੈਸਟ ਕਲੀਅਰ ਕੀਤੇ, interview ਕਲੀਅਰ ਕੀਤੀਆਂ, ਤਿੰਨ ਤਿੰਨ ਸਾਲ ਹੋ ਗਏ ਸਾਨੂੰ ਜੌਬ ਕਰਦਿਆਂ ਨੂੰ, ਧੱਕੇ ਖਾ ਰਿਆਂ ਨੂੰ, ਆਊਟ ਆਫ ਡਿਸਟ੍ਰਿਕਟ ਦੋ ਦੋ ਸੌ ਢਾਈ ਢਾਈ ਸੌ ਕਿਲੋਮੀਟਰ ਦੂਰ ਜਾ ਕੇ।
ਹਾਂ ਹਾਂ
ਹੁਣ ਸਾਨੂੰ ਉਹਦਾ ਨਤੀਜਾ ਇਹ ਮਿਲ ਰਿਹਾ, ਸੀ ਐਮ ਕਹਿ ਰਿਹਾ ਹੈਗਾ, ਹੈਲਥ ਮਿਨਿਸਟਰ ਕਹਿ ਰਿਹਾ ਹੈਗਾ, ਸੌਰੀ, ਹੈਲਥ ਮਿਨਿਸਟਰ ਕਹਿ ਰਹੇ ਨੇਗੇ ਵੀ ਤੁਸੀਂ ਅਗਲੇ ਐਗਜ਼ਾਮ ਦੀ ਤਿਆਰੀ ਕਰੋ।
ਹਾਂ।
ਫਿਰ ਇਹ ਐਗਜ਼ਾਮ ਕੀ ਸੀ?
ਆਮ ਕਰਾ। ਹਾਂ, ਇਹ ਵੀ ਤਾਂ ਉਹ ਪੂਰਾ ਪ੍ਰੋਸੈਸ ਦੇ ਵਿੱਚ ਹੀ ਲੰਘੇ ਤੇ।
ਇਹ ਵੀ ਤਾਂ ਪੂਰੇ ਪ੍ਰੋਸੈਸ 'ਚ ਰਹੇ ਆ। ਸਾਡੇ ਕੋਲ ਡਿਗਰੀਆਂ ਨੇ, ਅਸੀਂ ਏਐਨਐਮ ਕਰੀ ਆ, ਵੀਰਿਆਂ ਨੇ ਫਾਰਮੇਸੀ ਕਰੀ ਵੀ ਆ, ਉਹ ਤੇ ਅਸੀਂ ਖਰਚੇ ਕਰੇ ਨੇ ਡਿਗਰੀਆਂ ਲੈਣ ਵਾਸਤੇ।
ਹਾਂ,
ਅਸੀਂ ਪੂਰੇ ਪ੍ਰੋਸੈਸ 'ਚ ਆਏ ਵੇ ਆ, ਤਾਂ ਸਾਨੂੰ ਕਿਉਂ ਨਹੀਂ ਇਹਦੇ ਵਿੱਚ ਪੱਕੇ ਕਰਿਆ ਜਾਂਦਾ?
ਫਿਰ ਲੱਗਦਾ ਵੀ ਮਜ਼ਾਕ ਹੀ ਹੋ ਗਿਆ।
ਮਜ਼ਾਕ ਤਾਂ ਹੈ ਜੀ, ਪੂਰਾ ਘਿਨਾਉਣਾ ਮਜ਼ਾਕ ਕੀਤਾ ਜੀ, ਬਹੁਤ ਵੱਡਾ ਮਜ਼ਾਕ ਕੀਤਾ ਸਰ।
ਹਾਂ,
ਸਾਨੂੰ ਤਾਂ ਆ ਕੇ ਵੀ ਸਾਰੇ ਦਿਹਾੜੀਦਾਰ ਬੋਲਦੇ ਨੇ ਵੀ ਅੱਜ ਕੀ ਤੁਹਾਡੀ ਦਿਹਾੜੀ ਪਊਗੀ। ਸਪੋਜ਼ ਕਰੋ ਜੇ ਇੱਕ ਵਾਰ ਪੇਸ਼ੈਂਟ ਦੀ ਓਪੀਡੀ ਘੱਟ ਹੈਗੀ ਤੇ ਇੱਕ ਦਿਨ ਸੱਤਰ ਪੇਸ਼ੈਂਟ ਹੋ ਜਾਂਦੇ ਆ, ਤਾਂ ਅਗਲੇ ਦਿਨ ਸਾਡੇ ਕੋਲ ਤੀਹ ਰਹਿ ਗਏ, ਤਾਂ ਉਹ ਸੱਤਰ ਵਿੱਚ ਹੀ ਕਾਊਂਟ ਹੋ ਜਾਣਗੇ, ਇੱਕ ਕੱਟ ਲਏ ਜਾਂਦੇ ਆ।
ਕੱਟ ਲਏ ਜਾਂਦੇ ਆ।
ਇਹ ਨਹੀਂ ਹੈਗਾ ਵੀ ਜੇ ਤੁਸੀਂ ਅੱਜ ਸੱਤਰ ਪੇਸ਼ੈਂਟ ਦੇਖੇ, ਅਗਲੇ ਦਿਨ ਤੀਹ ਹੋ ਗਏ, ਤਾਂ ਉਹਦੇ ਵਿੱਚ ਚਲੇ ਜਾਣਗੇ ਵੀਹ ਪੇਸ਼ੈਂਟ। ਪੰਜਾਹ ਪੇਸ਼ੈਂਟ ਦੀ ਓਪੀਡੀ ਮਿਲਦੀ ਆ ਸਾਨੂੰ, ਹੋਰ ਕੁਝ ਵੀ ਨਹੀਂ ਮਿਲਦਾ। ਉਸ ਤੋਂ ਬਾਅਦ ਜਿਵੇਂ ਅੱਜ ਛੁੱਟੀ ਆ ਤਾਂ ਸਾਡੇ ਉਹਦੇ ਪੈਸੇ ਨਹੀਂ ਪੈਣਗੇ। ਸਾਰਿਆਂ ਨੂੰ ਛੁੱਟੀ ਦਾ ਚਾਅ ਹੁੰਦਾ, ਰੈਗੂਲਰ ਨੂੰ, ਚਾਹੇ ਕੋਈ ਕੱਚਾ ਮੁਲਾਜ਼ਮ ਵੀ ਆ, ਐਨਐਚਐਮ ਦੇ ਅੰਡਰ ਨੇਗੇ, ਉਹਨਾਂ ਨੂੰ ਵੀ ਚਾਹੇ ਮਤਲਬ ਹੁੰਦਾ ਵੀ ਹਾਂ ਸਾਨੂੰ ਛੁੱਟੀ ਆ, ਚਲੋ ਅਸੀਂ ਆਪਦਾ ਤਿਉਹਾਰ ਆਪਦੇ ਬੱਚਿਆਂ ਨਾਲ ਮਨਾਵਾਂਗੇ। ਸਾਨੂੰ ਇਹ ਚੀਜ਼ ਹੁੰਦੀ ਆ ਸਾਡੀ ਛੁੱਟੀ ਦੇ ਪੈਸੇ ਕੱਟੇ ਜਾਣਗੇ। ਸਾਡੇ ਸੰਡੇ ਦੇ ਪੈਸੇ ਨਹੀਂ ਆਉਂਦੇ ਤੇ ਛੁੱਟੀ ਦੇ ਕੋਈ ਪੈਸੇ ਨਹੀਂ ਆਉਂਦੇ, ਕੋਈ ਮੈਡੀਕਲ ਲੀਵ ਨਹੀਂ ਹੈਗੀ। ਜੇ ਤਿੰਨ ਦਿਨ ਹੋ ਜਾਂਦੇ ਆ ਸਾਨੂੰ, ਤਿੰਨ ਦਿਨ ਆਪਾਂ ਹੁਣ ਬਿਮਾਰ ਹੋ ਗਏ, ਸੈੱਲ ਘਟ ਗਏ, ਕੁਝ ਵੀ, ਤਿੰਨ ਦਿਨਾਂ 'ਚ ਤਾਂ ਨਹੀਂ ਹੋਊਗਾ ਨਾ ਸਹੀ, ਕੋਈ ਵੀ ਨਹੀਂ ਸਹੀ ਹੋਊਗਾ। ਤੇ ਦੇਖੋ ਸਾਨੂੰ ਕਹਿ ਦਿੰਦੇ ਆ ਵੀ ਤੁਸੀਂ ਘਰਾਂ ਨੂੰ ਜਾਓ, ਟਰਮੀਨੇਟ ਲੈਟਰ ਮਿਲ ਜਾਂਦੇ ਆ।
ਪਰ ਜਦੋਂ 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 ਇਹ ਨੌਕਰੀ ਮਿਲੀ ਹੋਣੀ ਆ, ਉਹ ਤਾਂ ਇਹ ਹੋਣਾ ਕਿ ਆਮ ਆਦਮੀ ਪਾਰਟੀ ਦਾ ਡ੍ਰੀਮ ਪ੍ਰੋਜੈਕਟ ਸੀ ਕਿ ਯਾਰ ਚੰਗਾ ਠੀਕ ਹੈ, ਇਸ ਪਾਸੇ ਲੱਗ ਗਏ।
ਸਰ, ਅਸੀਂ ਤਾਂ ਬਹੁਤ ਜ਼ਿਆਦਾ ਖੁਸ਼ੀ, ਸਾਡੇ ਰਿਸ਼ਤੇਦਾਰਾਂ 'ਚ, ਸਾਡੇ ਸਾਰਿਆਂ ਦੇ ਵਿੱਚ ਐਦਾਂ ਹੋਇਆ ਵੀ ਹਾਂ ਕੁੜੀ ਨੂੰ ਸਰਕਾਰੀ ਨੌਕਰੀ ਮਿਲ ਗਈ। ਪਰ ਸਰਕਾਰੀ ਨੌਕਰੀ ਦੇ ਪਿੱਛੇ ਹੈ ਕੀ ਚੀਜ਼, ਉਹ ਸਾਨੂੰ ਪਤਾ, ਸਾਡੀ ਫੈਮਿਲੀ ਨੂੰ ਪਤਾ। ਅਸੀਂ ਛੋਟੇ ਛੋਟੇ ਬੱਚੇ ਛੱਡ ਕੇ ਸਵੇਰੇ ਪੰਜ ਵਜੇ ਬੱਸਾਂ 'ਚ ਬੈਠ ਜਾਂਦੇ ਹਾਂ, ਸ਼ਾਮ ਨੂੰ ਛੇ ਵਜੇ ਘਰੇ ਵੜਦੇ ਹਾਂ ਤੇ ਅ- ਸਾਨੂੰ ਇਹ ਨਹੀਂ ਪਤਾ ਲੱਗਦਾ ਸਾਡੇ ਬੱਚਾ ਕੀ ਪੜ੍ਹ ਕੇ ਆਇਆ, ਕੀ ਨਹੀਂ ਪੜ੍ਹ ਕੇ ਆਇਆ। ਸਰਦੀ ਦੇ ਵਿੱਚ ਅਸੀਂ ਸੁੱਤੇ ਪਿਆਂ ਨੂੰ ਛੱਡੇ ਆਉਂਦੇ ਹਾਂ, ਸ਼ਾਮ ਨੂੰ ਸੁੱਤੇ ਪਿਆਂ ਨੂੰ ਜਾ ਕੇ ਦੇਖਦੇ ਹਾਂ ਤੇ ਸਾਨੂੰ ਕਹਿ ਦਿੰਦੇ ਹੈਗੇ ਕਿ ਤੁਸੀਂ ਹੋਰ interview ਦੇ ਲਓ। ਠੀਕ ਹੈ, ਅਸੀਂ ਹੋਰ interview ਦੇਣ ਤੇ ਤੇ ਫਿਰ ਸਾਡਾ ਪਹਿਲਾਂ ਕੀ ਪ੍ਰੋਸੈਸ ਸੀ? ਸਾਨੂੰ ਨਵੇਂ ਸਿਰੇ ਤੋਂ ਕਹਿ ਦਿੰਦੇ ਆ, ਨਵੇਂ ਸਿਰੇ ਤੋਂ interview ਦਿਓ।
ਮਤਲਬ ਇਹ ਜਿਹੜੇ ਤੁਸੀਂ ਲਾਏ ਸਮਾਂ ਲਾਇਆ, ਉਹ ਖੂਹ ਖਾਤੇ ਆ ਫਿਰ ਇਹਦਾ ਮਤਲਬ?
ਹਾਂਜੀ ਸਰ, ਸਾਡਾ ਖੂਹ ਖਾਤੇ ਹੀ ਸਾਨੂੰ ਕਹਿ।
ਇੱਥੇ ਜਦੋਂ ਏਐਨਐਮ ਦਾ ਪੇਪਰ ਹੋਇਆ, ਐਗਜ਼ਾਮ ਹੋਇਆ, ਕੁੜੀਆਂ ਦਾ ਐਕਸਪੀਰੀਅੰਸ ਕਾਊਂਟ ਹੀ ਨਹੀਂ ਕੀਤਾ ਗਿਆ ਤੇ ਉਹ ਇੱਕ ਇੱਕ ਨੰਬਰ ਤੋਂ ਰਹਿ ਗਈਆਂ, ਉਹਨਾਂ ਨੂੰ ਉਹਨਾਂ ਦੀ ਰੈਗੂਲਰ ਪੋਸਟ ਨਹੀਂ ਮਿਲੀ।
ਹਾਂ
ਤੇ ਮੈਂ ਇੱਥੇ ਤੁਹਾਡੇ ਬਾਬਤ ਇਹ ਵੀ ਦੱਸਣਾ ਚਾਹੂੰਗਾ ਕਿ ਜਦੋਂ ਇਹ ਐਗਜ਼ਾਮ ਹੋਇਆ ਸੀ, ਸਰਕਾਰ ਨੇ ਸਾਡੇ ਤੋਂ ਬਕਾਇਦਾ ਸਾਰੀਆਂ ਮਤਲਬ ਫੈਕਲਟੀਆਂ, ਸਾਰੇ ਡਾਕੂਮੈਂਟ ਵੈਰੀਫਿਕੇਸ਼ਨ ਪੂਰੀ ਪ੍ਰੋਪਰ ਕੀਤੀ ਸੀ ਤੇ ਸਾਨੂੰ ਕਿਹਾ ਗਿਆ ਸੀ ਵੀ ਤੁਹਾਨੂੰ ਅਸੀਂ ਹੌਲੀ ਹੌਲੀ ਇੱਕ ਸਿਸਟਮ 'ਚ ਲਿਆਂਦਾ, ਹੁਣ ਤੁਹਾਨੂੰ ਰੈਗੂਲਰ ਵੀ ਕਰਾਂਗੇ। ਇਹ ਇਹਨਾਂ ਦੇ ਉਦੋਂ ਬਿਆਨ ਸੀਗੇ, ਬਟ ਹੁਣ ਇਹ ਆਪਦੇ ਬਿਆਨਾਂ ਤੋਂ ਮੁੱਕਰ ਰਹੇ ਨੇ।
ਆਪਦੇ ਬਿਆਨ ਤੋਂ ਮੁੱਕਰ।
ਹਾਂਜੀ।
ਖੁਸ਼ ਹੋ ਜੀ ਇਹ ਸਰਕਾਰ ਤੋਂ? ਖੁਸ਼ ਹੋ ਸਰਕਾਰ?
ਨਹੀਂ ਜੀ, ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ।
ਕਿਉਂ?
ਜੇ ਹੁੰਦੇ ਤੇ ਅੱਜ ਅਸੀਂ ਇੱਥੇ ਨਾ ਹੁੰਦੇ ਇੰਨੀ ਗਰਮੀ ਦੇ ਵਿੱਚ।
ਇਹ ਤਾਂ ਕਹਿੰਦੇ ਆ ਕਿ ਇਹ ਤਾਂ ਕਹਿੰਦੇ ਆ ਕਿ ਆਮ ਘਰਾਂ ਦੇ ਧੀਆਂ ਪੁੱਤਾਂ ਆਮ ਘਰਾਂ ਹੀ ਸੁਣੀ ਜਾਂਦੀ ਹੈ।
ਨਹੀਂ ਜੀ, ਜੇ ਹੁੰਦਾ ਤੇ ਤੁਸੀਂ ਆਪ ਦੇਖੋ ਨਾ, ਇੰਨੀ ਗਰਮੀ ਦੇ ਵਿੱਚ ਆਪ ਏਸੀਆਂ ਥੱਲੇ ਬੈਠੇ ਹੋਏ ਆ।
ਹਾਂ
ਆਪਾਂ ਸਰਕਾਰਾਂ ਬਣਾਈਏ, ਅੱਜ ਆਪਾਂ ਹੀ ਰੁਲੀਏ।
ਹਾਂ, ਪਰ ਇਹ ਤਾਂ ਇਹਦਾ ਇਹ ਤਾਂ ਡ੍ਰੀਮ ਪ੍ਰੋਜੈਕਟ ਸੀ ਸਰਕਾਰ।
ਬਸ ਮੈਂ ਇੰਨਾ ਹੀ ਕਹਿਣਾ ਚਾਹੁੰਦੀ। ਨਹੀਂ ਜੀ, ਡ੍ਰੀਮ ਤੁਹਾਡੇ ਸਾਹਮਣੇ ਹੀ ਆ, ਅਸੀਂ ਚਲਾ ਰਹੇ ਆ ਤੇ ਤੁਹਾਡੇ ਸਾਹਮਣੇ ਆ ਅੱਜ।
ਹੂੰ ਹਾਂ,
ਬਸ thank you so much ਜੀ।
ਇਹ ਆਮ ਆਦਮੀ ਕਲੀਨਿਕ ਜਿਹੜਾ ਹੈਗਾ ਸਾਂਝਾ ਫਰੰਟ ਮੋਰਚਾ ਆ, ਉਹਨਾਂ ਦੇ ਵੱਲੋਂ ਵੀ ਉਹ ਕਹਿੰਦੇ ਨੇ ਕਿ ਅਸੀਂ ਸਰਕਾਰ ਤੋਂ ਦੁਖੀ ਨਹੀਂ, ਅਸੀਂ ਇੱਕ ਮਜ਼ਦੂਰਾਂ ਦੀ ਤਰ੍ਹਾਂ ਜਿਹੜਾ ਹੈਗਾ ਕੰਮ ਉਹ ਕਰਦੇ। ਤੁਸੀਂ ਜੁੜੇ ਰਹੋ RMB Television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ।